ਹਾਂਜੀ ਪ੍ਰਧਾਨ ਜੀ, ਕੱਲ ਤੁਹਾਡੀ ਮੀਟਿੰਗ ਵੀ ਹੋਈ ਹੈ ਕਿਸਾਨਾਂ ਦੇ ਇਸ ਮੁੱਦੇ ਨੂੰ ਲੈ ਕੇ, ਤੇ ਕੀ ਹੁਣ ਤੱਕ ਦਾ?
ਦੇਖੋ, ਜੋ ਸਾਡੀ ਕੱਲ ਸਾਡੀ ਜਥੇਬੰਦੀ ਦੇ ਆਗੂਆਂ ਦੀ ਮੀਟਿੰਗ ਹੋਈ ਆ ਬਰਨਾਲਾ ਡੀਸੀ ਸਾਹਿਬ ਨਾਲ, ਸਾਰਾ ਪ੍ਰਸ਼ਾਸਨ ਹੀ ਉਹਦੇ ਵਿੱਚ ਸੀ, ਐਸਐਸਪੀ ਸਾਹਿਬ ਵੀ ਸੀਗੇ, ਹੋਰ ਆਲਾ ਅਫਸਰ ਸੀ, ਡਾਕਟਰ ਵੀ ਸੀਗੇ ਵਿੱਚ। ਪਹਿਲਾਂ ਚੱਲ ਇਹਨਾਂ ਗੱਲਾਂ ਚੱਲੀਆਂ ਇਹਦੀਆਂ ਇਲਾਜ ਵਾਲੀਆਂ ਜਾਂ ਅਫਸੋਸ ਵਾਲੀਆਂ ਗੱਲਾਂ। ਉਸ ਤੋਂ ਬਾਅਦ ਜਾਣੀ ਕਿਉਂਕਿ ਸਾਡੀ ਮੰਗ ਆ 10 ਲੱਖ ਦੀ, ਡੀਸੀ ਸਾਹਿਬ ਕਹਿੰਦੇ ਤੁਸੀਂ 5 ਲੱਖ ਲੈ ਲਓ। ਸਾਨੂੰ ਰੋਸ ਹੋਇਆ ਉਸ ਗੱਲ ਤੇ ਵੀ ਸਾਨੂੰ ਟਿੱਚਰਾਂ ਕਰਦੇ ਤੁਸੀਂ। ਅਸੀਂ ਉਹ ਗੱਲਬਾਤ ਤੋੜ ਕੇ ਤੁਰੇ ਆਏ ਹਾਂ। ਅਸੀਂ ਕਹਿਤਾ ਵੀ ਜੇ 10 ਲੱਖ ਮੁਆਵਜ਼ਾ ਲੈਣਾ ਪਰਿਵਾਰ ਨੂੰ, ਉਹਨੂੰ ਨੌਕਰੀ ਲੈਣੀ ਹੈ, ਉਹਦਾ ਕਰਜ਼ਾ ਖਤਮ ਕਰਾਉਣਾ ਹੈ, ਤੇ ਗੰਭੀਰ ਜ਼ਖਮੀ ਆ ਜਿਹੜੇ ਉਹਨਾਂ ਨੂੰ 5 ਲੱਖ ਤੇ ਸਧਾਰਨ ਜ਼ਖਮੀ ਨੂੰ 2 ਲੱਖ ਮੁਆਵਜ਼ਾ। ਇਹ ਮੁਆਵਜ਼ੇ ਦੀਆਂ ਮੰਗਾਂ ਸਾਡੀਆਂ, ਇਹ ਤੁਸੀਂ ਮੰਨੋ ਤੁਰੰਤ। ਨਹੀਂ ਮੰਨਦੇ ਠੀਕ ਆ, ਸਾਡਾ ਇਹ ਧਰਨਾ ਜਿਹੜਾ ਜਾਰੀ ਆ। ਉਸ ਤਹਿਤ ਉਸ ਗੱਲਬਾਤ ਚੋਂ ਜੇ ਕਹਿਣਾ ਹੋਵੇ, ਇੱਕ ਤਾਂ ਕਹਿਣਾ ਨਾ ਬੇਸਿੱਟਾ ਰਹੀ, ਅਸੀਂ ਕਹਿਣਾ ਬਹੁਤ ਨਿੰਦਣਯੋਗ ਉਹ ਰਹੀ ਆ ਉਹਦੇ ਜਿਹੜੀ ਉਹਨਾਂ ਦੀ ਭਾਸ਼ਾ ਜਾਂ ਸਰਕਾਰ ਵੱਲੋਂ ਆ ਉਹ, ਕਿਉਂਕਿ ਸਰਕਾਰ ਦੀ ਬੋਲੀ ਬੋਲਦਾ ਡਿਪਟੀ ਤਾਂ ਕੋਈ ਵੀ ਹੈ, ਕਮਿਸ਼ਨਰ ਚਾਹੇ ਮੈਡਮ ਹੈ, ਅਸੀਂ ਉਹਨਾਂ ਨੂੰ ਕਹਿ ਨਹੀਂ ਸਕਦੇ ਉੱਥੇ, ਉਹ ਔਰਤ ਆ, ਔਰਤ ਦੇ ਨਾਤੇ ਇੱਕ, ਤੇ ਉਧਰ ਔਰਤਾਂ ਵੇਖੋ ਡੈੱਡ ਬੋਡੀਆਂ ਪਈਆਂ ਇਹਦੇ ਵਿੱਚ। ਸੋ ਇਸ ਕਰਕੇ ਕੱਲ ਦੀ ਮੀਟਿੰਗ ਦਾ ਕੋਈ ਉਸ ਕਰਨ ਦਾ ਵਧੀਆ ਹਾਂ ਪੱਖੀ ਹੁੰਗਾਰਾ ਨਹੀਂ ਕਹਿ ਸਕਦੇ, ਸਗੋਂ ਸਰਕਾਰ ਦਾ ਬਹੁਤ ਨਿੰਦਣਯੋਗ ਹੁੰਗਾਰਾ ਹੈ।
ਇੱਕ ਪਾਸੇ ਦਾ ਨਾਰਾ ਦਿੱਤਾ ਸੀਗਾ ਜੈ ਜਵਾਨ ਜੈ ਕਿਸਾਨ, ਪਰ ਇਹ ਦਰਿਆਵਤ ਕਿਉਂ ਰੱਖੀ ਜਾ ਰਹੀ ਹੈ ਜਵਾਨ ਤੇ ਕਿਸਾਨ ਤੇ?
ਦੇਖੋ, ਜੈ ਜਵਾਨ ਜੈ ਕਿਸਾਨ ਤਾਂ ਉਹ ਲੋੜਾਂ ਵੇਲੇ ਉਦੋਂ ਲਾਲ ਬਹਾਦਰ ਸ਼ਾਸਤਰੀ ਜੀ ਨੇ ਨਾਅਰਾ ਲਾਇਆ। ਇਹਨਾਂ ਨੇ ਠੀਕ ਹੈ ਚੰਗਾ ਐਲਾਨ ਕੀਤਾ ਵੀ ਅਸੀਂ ਕਰੋੜ ਰੁਪਈਆ ਜੇ ਕੋਈ ਸ਼ਹੀਦੀ ਦਾ ਜਾਮ ਪੀਂਦਾ ਹੈ ਸਾਡੇ ਬਾਰਡਰਾਂ ਤੇ ਉਹਨੂੰ ਦੇਵਾਂਗੇ, ਦਿੱਤਾ ਵੀ ਹੈ, ਚੰਗੀ ਗੱਲ ਵੀ ਹੈ। ਤੇ ਜੈ ਜਵਾਨ ਜੈ ਕਿਸਾਨ ਦਾ ਅਰਥ ਤਾਂ ਇਹ ਬਣਦਾ ਹੈ, ਉਹਨਾਂ ਨੇ ਤਾਂ ਇਸ ਚੋਂ ਨਿਕਲਿਆ ਸੀ ਨਾ ਵੀ ਸਾਡੀਆਂ ਦੋ ਬੁਨਿਆਦਾਂ ਹੈ ਇਹ ਦੇਸ਼ ਦੀਆਂ। ਉਧਰ ਜਵਾਨ ਜਿਹੜੇ ਸਰਹੱਦਾਂ ਦੀ ਰਾਖੀ ਕਰਦੇ ਆ, ਉਹ ਦੇਸ਼ ਦੀ ਰਾਖੀ ਕਰਦੇ ਆ, ਇੱਕ ਕਿਸਾਨ ਹੈ ਜਿਹੜਾ ਸਾਡਾ ਦੇਸ਼ ਦਾ ਢਿੱਡ ਭਰਦਾ ਸਾਰੇ ਲੋਕਾਂ ਦਾ ਅਨਾਜ ਦੇ ਲਈ। ਇਸ ਕਰਕੇ ਉਹਨਾਂ ਨੇ ਜੈ ਜਵਾਨ ਤੇ ਜੈ ਕਿਸਾਨ ਨੂੰ ਢੁਕਵਾਂ ਦੇ ਕੇ ਦੋ ਬੁਨਿਆਦਾਂ ਨੂੰ ਇਹ ਨਾਅਰਾ ਸੀ। ਇਹ ਨਾਅਰੇ ਨੂੰ ਬੁਲੰਦ ਕਰਨ ਖਾਤਰ ਕਿਸਾਨ ਨੂੰ ਬਰਾਬਰ ਦੀ ਤੁਲਨਾ ਦਿੱਤੀ ਆ ਉਹਨਾਂ ਨੇ ਤਾਂ। ਪਰ ਦੇਸ਼ ਦੇ ਹਾਕਮਾਂ ਜਿਹੜੇ ਕਿਸਾਨ ਤੋਂ ਅੱਜ ਸੜਕਾਂ ਤੇ ਰੁਲਣ ਲਈ ਮਜਬੂਰ ਕੀਤਾ ਹੋਇਆ। ਕਿਸਾਨੀ ਨੂੰ, ਖੇਤੀ ਨੂੰ ਬਚਾਉਣ ਖਾਤਰ ਇਹ ਘੋਲ ਚੱਲਦਾ ਸੀ। ਉਸ ਘੋਲ ਦੇ ਵਿੱਚ ਸਾਡੀਆਂ ਬੀਬੀਆਂ ਸ਼ਹੀਦ ਹੋਈਆਂ ਤੇ ਉਹਨਾਂ ਨੂੰ ਅਸੀਂ ਕੀ ਕਰੋੜ ਤਾਂ ਮੰਗਿਆ ਨਹੀਂ, ਅਸੀਂ ਤਾਂ 10 ਲੱਖ ਹੀ ਮੰਗਿਆ। ਉਹ 10 ਲੱਖ ਨੂੰ ਵੀ ਕਹਿੰਦੇ 5 ਲੱਖ ਲੈ ਲਓ, ਜਿਵੇਂ ਕੋਈ ਸੌਦਾ ਕਰਨਾ ਹੁੰਦਾ ਹੈ। ਇਸ ਗੱਲ ਕਰਕੇ ਬਹੁਤ ਨਿੰਦਣਯੋਗ ਰਵੱਈਆ ਹੈ ਸਰਕਾਰ ਦਾ। ਜਾਣੀ ਕਹਿਣਾ ਹੋਵੇ ਭਗਵੰਤ ਮਾਨ ਦੀ ਸਰਕਾਰ ਦੂਜਿਆਂ ਨਾਲੋਂ ਵੀ ਗਾਂਹ ਟੱਪ ਗਈ ਦੋ ਕਿਆ ਕਾਰਪੋਰੇਟੀ ਦਿਸੀ ਜਾਂਦੇ ਆ ਉਹਨੂੰ, ਤਾਂ ਕਾਰਪੋਰੇਟੀ ਨੀਤੀ ਦਿਸੀ ਜਾਂਦੀ ਹੈ। ਜੇ ਐਂ ਕਹਿਣਾ ਹੋਵੇ ਭਗਵੰਤ ਮਾਨ ਦੀਆਂ ਅੱਖਾਂ ਤੇ ਤਾਂ ਕਾਰਪੋਰੇਟੀ ਮੋਤੀਆ ਉਤਰ ਆਇਆ।
ਹੁਣ ਫਿਰ ਅਗਲਾ ਐਕਸ਼ਨ ਕਿਸ ਤਰ੍ਹਾਂ ਦਾ ਰਹੇਗਾ?
ਅਗਲਾ ਦੇਖੋ, ਆ ਜਿਹੜੀਆਂ ਮੰਗਾਂ ਹੈ, ਇਹਦੀ ਖਾਤਰ ਕੱਲ ਮੋਗੇ ਦੇ ਵਿੱਚ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਦੀ ਸਾਂਝੀ ਮੀਟਿੰਗ ਹੋਈ ਹੈ, ਜਿੰਨੀਆਂ ਐਸਕੇਐਮ ਦਾ ਹਿੱਸਾ ਹੈ। ਉਹਨਾਂ ਨੇ ਬਕਾਇਦਾ ਮਤਾ ਪਾਇਆ ਵੀ ਇਹ ਸਰਕਾਰ ਨੂੰ ਤੁਰੰਤ ਦੇਣਾ ਚਾਹੀਦਾ ਹੈ ਤੇ ਨਹੀਂ 9 ਤਰੀਕ ਨੂੰ ਕੋਈ ਵੱਡਾ ਐਕਸ਼ਨ ਐਲਾਨ ਹੋ ਸਕਦਾ ਹੈ। ਤੇ ਆਪਣਾ ਸਾਡੀ ਜਥੇਬੰਦੀ ਵੱਲੋਂ ਇਹ ਕੱਲ ਦੋਨਾਂ ਡੀਸੀਆਂ ਦੇ ਦਫ਼ਤਰਾਂ ਅੱਗੇ ਜਿਹੜਾ ਧਰਨੇ ਚੱਲ ਰਹੇ, ਉਹ ਚੱਲ ਰਹੇ ਆ। ਤੇ ਕੱਲ ਸਾਡੀ ਇਹਦੇ ਹਮਾਇਤ ਦੇ ਵਿੱਚ ਲਗਭਗ ਜਿਹੜੀਆਂ ਐਸਕੇਐਮ ਦਾ ਹਿੱਸਾ ਜਥੇਬੰਦੀਆਂ ਉਹ ਆਈਆਂ ਹਮਾਇਤ ਤੇ।
ਕੀ
ਨਹੀਂ, ਸੰਸਕਾਰ ਸਾਡਾ ਫੈਸਲਾ ਕੀਤਾ ਸੀਗਾ ਵੀ ਜਿੰਨਾ ਚਿਰ ਸਾਡੀਆਂ ਇਹ ਮੰਗਾਂ ਨਹੀਂ ਮੰਨਦੀ ਸਰਕਾਰ, ਓਨਾ ਚਿਰ ਸੰਸਕਾਰ ਨਹੀਂ ਕਰਦੇ। ਤੇ ਜੇ ਸਰਕਾਰ ਦੇਖੋ ਡੈੱਡ ਬੋਡੀਆਂ ਨੂੰ ਐ ਰੋਲਣਾ ਚਾਹੂ, ਇੱਕ ਪਾਸੇ ਕਹਿੰਦੇ ਆ ਮਿੱਟੀ ਰੁਲਦੀ ਹੈ ਫਲਾਨਾ, ਇਦੋਂ ਹੋਰ ਨਿੰਦਣ ਜੋਗੀ ਕੀ ਗੱਲ ਹੈ? ਸਾਡਾ ਫੈਸਲਾ ਕੀਤਾ ਹੋਇਆ। ਦੇਖੋ, ਪਰਿਵਾਰ ਜਿਨ੍ਹਾਂ ਦੇ ਕੋਈ ਜੀ ਐ ਹਸਪਤਾਲਾਂ ਦੇ ਵਿੱਚ ਡੈੱਡ ਬੋਡੀਆਂ ਪਈਆਂ, ਉਹਨਾਂ ਦਾ ਦਿਲ ਪੁੱਛਿਆ ਜਾਂਦਾ ਤੇ ਸਰਕਾਰ ਉਹਨਾਂ ਦੀ ਸਿਰਫ 10 ਲੱਖ ਵਾਲੀ ਮੰਗ ਨਹੀਂ ਮੰਨਦੀ।